ਨਵਿਆ ਉੱਠ ਗਈ ਹੈ ਜਲਦੀ, ਬੈਠੀ ਹੈ। ਨਵਿਆ, ਕਿਵੇਂ ਬੈਠੀ ਹੈ? ਇਹਦੀ ਮੰਮੀ ਗਈ ਵੀ ਹਸਪੀਟਲ ਦੇ ਵਿੱਚ। ਇੱਕ ਪਾਸੇ ਲੈ ਆਈ ਹਾਂ ਮੈਂ ਚਾਹ ਗੁੜ ਵਾਲੀ, ਸ਼ੱਕਰ ਇਹਦੇ ਵਿੱਚ ਪਾਤੀ ਹੈ, ਚਮਚ ਮੈਂਨੇ ਦੇਤਾ ਹੈ। ਤੇ ਆ ਭੈਣ ਜੀ ਉੱਠ ਕੇ ਬੈਠੇ ਤੜਕੇ ਦੇ। ਬੋਲਦੀ ਨੀ ਨਵਿਆ, ਇਹ ਸੁਸਤ ਹੈ, ਬੈਟਰੀ ਇਹਦੀ ਲੋ ਹੈ। ਨਵਿਆ, ਬੈਟਰੀ ਲੋ ਹੈ ਹੈ? ਭੁੱਖ ਭੱਖ ਤਾਂ ਨੀ ਲੱਗੀ ਤੈਨੂੰ? ਹੈ ਨੀ?
ਇਹਨੇ ਉਹ ਪੀਣਾ ਹੈਗਾ ਬੋਰਨਵੀਟਾ ਵਾਲਾ ਦੁੱਧ।
ਉਹ ਇਹ ਲੈ ਕੇ ਆਈ ਸੀ ਗਲੂਕੋਨ ਡੀ ਵਾਲਾ।
ਗਲੂਕੋਨ ਡੀ ਵੀ ਕਹਿੰਦੀ ਦੁੱਧ 'ਚ ਪਾ ਦਿਓ।
ਦੁੱਧ ਥੋੜੀ ਪਾਉਣ ਪੈਂਦੀ ਆ ਉਹ।
ਦੁੱਧ 'ਚ ਮੈਂ ਕਦੋਂ ਕਿਹਾ ਸੀ? ਮੈਂ ਪਾਣੀ 'ਚ ਕਿਹਾ ਸੀ।
ਦੁੱਧ 'ਚ ਵੀ ਪੈ ਜਾਂਦਾ ਉਹ, ਚਾਹ 'ਚ ਵੀ ਪੈ ਜਾਂਦਾ। ਪੈ ਜਾਂਦਾ।
ਮੈਨੂੰ ਸਵਾਦ ਨਹੀਂ ਲੱਗਦਾ।
ਕਹਿੰਦੀ ਚਾਹ 'ਚ ਪਾ ਕੇ ਦੇ ਦਿਓ ਗਲੂਕੋਨ ਡੀ।
ਮੈਂ ਕਦੋਂ ਕਿਹਾ?
ਹੈਂ?
ਕਹਿੰਦੀ ਚਾਹ 'ਚ ਪਾ ਕੇ ਦੇ ਦਿਓ।
ਕਿਹਾ ਸੀ।
ਕਿਉਂ ਵੀ ਚਾਹ 'ਚ ਪਾ ਕੇ ਦੇ ਦਿਓ ਮੋਟੋ ਕਹਿੰਦੀ।
ਪਾਣੀ।
ਮੋਟੋ ਲੇਟ ਗਈ ਸਾਡੀ ਹੁਣ।
ਕੀ ਕਹਿੰਦੀ ਆ?
ਆਏ ਵਾਲੀ।
ਹਾਂ, ਠੀਕ ਲੱਗਦਾ ਪਿਆ ਪਾਇਆ ਤਾਂ।
ਜਿਵੇਂ ਇਹਦੇ ਨਾਲ ਬਾਲ ਉਹ ਵੀ ਠੀਕ ਲੱਗਦੇ ਪਏ ਆ। ਆਹ ਦੇਖੋ, ਮੈਂ ਹੋਰ ਲੈ ਕੇ ਆਉਂਗੀ ਆਕਸੀਡਾਈਜ਼ ਜੁਐਲਰੀ, ਥੋੜਾ ਲੱਗਦੀ ਹੈ।
ਬਸ ਦੇਖ ਲਾ।
ਆਈ ਕਰਨ ਲੱਗੇ ਤਾਂ ਪਾਣੀ ਭਰਨਾ ਨਹੀਂ।
ਪੂਰਾ ਭਰਨਾ ਪੈਂਦਾ।
ਹੋਰ ਕੀ ਲੈਣਾ ਸੀ? ਪਾਤੀ? ਪਾ ਲਈ।
ਨਾ, ਪਾਣੀ ਭਰ ਕੇ।
ਚੱਜ ਨਾਲ ਪਾ ਲਾ।
ਫਿਰ ਮੈਂ
ਉੱਪਰ।
ਆਏ ਕਰਨਾ ਪੈਂਦਾ ਹੈ। ਹੈਂ?
ਜੇ ਪੂਰਾ ਭਰੇਂਗੇ ਫਿਰ ਐਂ ਕਰ ਸਕਦੀ ਹੈ।
ਕੀ? ਹੈਂ? ਜਦੋਂ ਥੋੜਾ ਰਹਿ ਜਾਂਦਾ।
ਫਿਰ ਉੱਪਰ ਕਰਨਾ ਪੈਂਦਾ।
ਲੋ ਜੀ, ਲੰਚ ਦਾ ਹੋ ਗਿਆ ਟਾਈਮ ਤੇ ਮੈਂ ਕੱਟੀਆਂ ਤੋਰੀਆਂ ਤੇ ਅੱਜ ਬਣਾਉਂਦੇ ਆਪਾਂ ਤੋਰੀਆਂ ਦੀ ਸਬਜ਼ੀ। ਜੀਰਾ ਮੈਂਨੇ ਪਾ ਲਿਆ ਤੇ ਹੁਣ ਪਾਉਂਦੇ ਆਪਾਂ ਤੋਰੀਆਂ।
ਲਓ ਜੀ, ਅਸੀਂ ਆਏ ਆ ਹਸਪੀਟਲ ਦੇ ਵਿੱਚ। ਅੱਜ ਛੋਟੀ ਜਿਹੜੀ ਸਿਸਟਰ ਹੈ, ਉਹਨੂੰ ਐਡਮਿਟ ਕਰਾਉਣ ਲਈ ਆਏ ਆ। ਇਹਦੀ ਹੋਣੀ ਸਰਜਰੀ ਕੱਲ੍ਹ ਨੂੰ। ਤੇ ਆ ਬੱਚਾ ਪਾਰਟੀ ਵੀ ਨਾਲ ਆ ਗਈ ਸਾਡੀ। ਇਹ ਨਵਿਆ ਜੀ, ਤੁਸੀਂ ਕੀ ਕਰਨ ਆਏ ਹੋ ਅੱਜ ਫਿਰ?
ਮੰਮਾ ਨੂੰ ਐਡਮਿਟ ਕਰਵਾਉਣ।
ਹੈਂ? ਕੀ ਕਰਨ ਆਏ ਹੋ?
ਕੁਛ ਨਹੀਂ ਕਰਨ ਆਏ।
ਨਹੀਂ, ਫਿਰ ਤੁਸੀਂ ਹਸਪੀਟਲ ਕਿਉਂ ਆਏ ਫਿਰ?
ਉਹੀ ਘੁੰਮਣ ਆਇਆ।
ਘੁੰਮਣ ਆਏ ਹੋ? ਤੇ ਤੁਸੀਂ ਜੀ, ਲੱਡੂ ਰਾਮ ਜੀ, ਤੁਸੀਂ ਕਿਵੇਂ ਆਏ ਹੋ?
ਮੈਂ ਵੀ ਘੁੰਮਣ ਹੀ ਆਇਆ।
ਘੁੰਮਣ ਹੀ ਆਏ? ਟੀਕਾ ਲਵਾਉਣ ਨਹੀਂ ਆਏ?
ਨਹੀਂ।
ਨਹੀਂ, ਆਪਦੇ ਨਹੀਂ ਲਵਾਉਣਾ ਤਾਂ ਤੇਰੀ ਮੰਮੀ ਦੇ। ਹੈਂ?
ਉਹ ਤਾਂ ਦੇਖੀ ਜਾਓ।
ਬੋਲੋ।
ਉਹ ਤਾਂ ਨਵਿਆ ਕਹਿੰਦੀ, ਉਹ ਤਾਂ ਦੇਖੀ ਆਓ।
ਇਹ ਜਿਹੜਾ ਕਮਰਾ ਹੈਗਾ, ਸਾਰੀਆਂ ਸੁੱਖ ਸੁਵਿਧਾਵਾਂ ਦੇ ਨਾਲ ਲੈਸ ਹੈ, ਜਿਵੇਂ ਕਿ ਫਰਿੱਜ, ਕੈਟਲ, Hot and cold kettle. ਇਧਰ ਟੀਵੀ ਲੱਗਿਆ ਹੋਇਆ ਹੈਗਾ।
ਇੱਧਰ ਫਰਿੱਜ ਵੀ ਹੈ।
ਇਧਰ ਟੀਵੀ ਲੱਗਿਆ ਹੈਗਾ, ਇਧਰ ਵਾਲ ਕਲੌਕ ਵੀ ਲੱਗਿਆ ਹੈ। ਇਹ ਵਾਸ਼ਰੂਮ ਹੈ। ਇਹ ਸਾਡੀ ਜਿਹੜੀ ਮੋਟੋ ਹੈ, ਇਨਸਪੈਕਸ਼ਨ ਕਰ ਰਹੀ ਹੈ। ਇਹ ਨੈਪਕਿਨ ਦੀ ਹੁਣ ਇਨਸਪੈਕਸ਼ਨ ਚੱਲ ਰਹੀ ਹੈ ਇਹਦੀ ਵੱਲੋਂ। ਟਿਸ਼ੂ ਪੇਪਰਾਂ ਨੂੰ ਇਹ ਵੇਸਟ ਕਰਦੀ ਹੈ। ਹਸਪੀਟਲ ਵਾਲੇ ਕੁੱਟਣਗੇ ਇਹਨੂੰ ਆ ਕੇ, ਫਿਰ ਇਹਨੂੰ ਪਤਾ ਲੱਗਣਾ ਹੈਗਾ। ਠੀਕ ਹੈ, ਹੁਣ ਤੂੰ ਦੰਦ ਕੱਢੀ ਜਾਂਦੀ ਹੈ ਨਾ, ਹੈਂ? ਤੈਨੂੰ ਲੱਗੂਗਾ ਪਤਾ ਹੁਣ।
ਮੈਂ ਇਹਦੇ ਅੰਦਰ ਆਇਆ ਹੈ।
ਅੱਛਾ, ਦੇਖੋ ਇਹ ਕਮਲੀ ਕੁੜੀ ਕੀ ਕੀ ਕੁਝ ਕਰੀ ਜਾਂਦੀ ਹੈ। ਮੁਆਇਨਾ ਕਰ ਰਹੇ ਆ ਸਾਰੇ ਕਮਰੇ ਦਾ, ਚੈਕਿੰਗ ਹੋ ਰਹੀ ਹੈ ਇਹਨਾਂ ਵੱਲੋਂ ਵੀ ਇਹਨਾਂ ਦਰਾਜ਼ਾਂ ਦੇ ਵਿੱਚ ਇਹ ਕੀ ਕੀ ਦਿੰਦੇ ਆ, ਕੀ ਕੀ ਸਿਸਟਮ ਹੈਗਾ। ਇਹ ਸਾਡੇ ਤਨੁਸ਼ ਜੀ ਦੇਖ ਰਹੇ ਆ।
ਇੱਥੇ ਤਾਂ ਟੀਵੀ ਵੀ
ਆ ਇੱਧਰ ਸਾਡੀ ਨਵਿਆ, ਜਿਹਨੂੰ ਕਿ ਪਿਆਰ ਨਾਲ ਤੁਸੀਂ ਸਾਰੇ ਜਾਣਦੇ ਹੋ, ਮੋਟੋ ਦੇ ਨਾਮ ਨਾਲ ਵੀ ਮਸ਼ਹੂਰ ਹੈ ਇਹ, ਕਿਉਂਕਿ ਪੀਜ਼ੇ ਬਰਗਰ ਦੀ ਸ਼ੌਕੀਨ ਹੈ ਜ਼ਿਆਦਾਤਰ। ਇਸ ਕਰਕੇ ਹੁਣ ਇਹ ਬਾਹਰ ਚੈੱਕ ਕਰਨ ਚੱਲੀ ਆ ਵੀ ਸਟਾਫ ਸਾਰਾ ਸਹੀ ਕੰਮ ਕਰ ਰਿਹਾ ਕਿ ਨਹੀਂ। ਇਹ ਇੱਧਰ ਵੀ ਦੇਖ ਰਹੀ ਹੈ ਵੀ ਇਹ ਕੀ ਲੱਗਿਆ ਹੋਇਆ ਹੈਗਾ।
देखो बेटा, वहाँ से भी एसी आ रहा है।
ਆ ਦੇਖੋ, ਇਹਨੂੰ ਨੀਂਦ ਆ ਗਈ ਏਸੀ ਦਾ ਨਾਮ ਸੁਣ ਕੇ ਹੀ। ਇਹ ਸਾਡੇ ਮੋਟੋ ਜੀ ਲੱਗੇ ਹੁਣ ਰੋਟੀ ਖਾਣ, ਦੇਣ ਲੱਗਿਆ ਗੇੜਾ।
ਕਿਵੇਂ ਕਰ ਲਿਆ ਦੇਖਿਓ।
ਇੱਧਰ ਸਾਡੇ ਮਾਤਾ ਜੀ ਵੀ ਖਾਣਾ ਖਾ ਰਹੇ ਆ।
ਸੱਜੇ ਹੱਥ ਨਾਲ ਖਾ।
ਇੱਧਰ ਸਾਡੇ ਤਨੁਸ਼ ਰਾਮ ਸ਼ਰਾਰਤਾਂ ਕਰ ਰਹੇ ਆ, ਝੂਲ ਰਹੇ ਆ ਸੋਫੇ ਤੇ।
ਉੱਠ ਕੇ ਆ ਕੇ।
ਆ ਸਾਡੇ ਮਰੀਜ਼ ਬੈਠੇ ਆ ਹੁਣ ਆਪਦੀ ਸੀਟ ਤੇ।
ਨਹੀਂ ਐਵੇਂ ਤਾਂ ਲੋ।
ਮਰੀਜ਼ ਸਾਡੇ ਆਪਦੀ ਸੀਟ ਤੇ ਆ ਗਏ ਆ। ਤੇ
ਤਨੁਸ਼।
ਦੋਸਤੋ, ਅੱਜ ਦਾ ਜਿਹੜਾ ਚੰਡੀਗੜ੍ਹ ਦਾ ਟੈਂਪਰੇਚਰ ਹੈਗਾ, 47 ਡਿਗਰੀ ਟੈਂਪਰੇਚਰ ਹੈ, ਜਿਹੜਾ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਹ ਜਿਹਾ ਟੈਂਪਰੇਚਰ ਆ ਅੱਜ ਦਾ ਦਿਨ, ਬੁੱਧਵਾਰ ਦਾ ਟੈਂਪਰੇਚਰ ਹੈ ਇਹ ਚੰਡੀਗੜ੍ਹ ਦਾ। ਤੇ ਇਸ ਵਾਰ ਸੂਰਜ ਦੇਵਤਾ ਨੇ ਪੂਰੀ ਕਰੋਪੀ ਕੀਤੀ ਹੋਈ ਹੈ, ਲੱਗ ਰਿਹਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਟੈਂਪਰੇਚਰ ਕਿੰਨਾ ਜ਼ਿਆਦਾ ਹਾਈ ਹੈ। ਨਵਿਆਂ ਨੂੰ ਤੇ ਲੱਡੂ ਨੂੰ ਲੈ ਕੇ ਆਏ ਆ ਇੱਥੇ ਡੋਮੀਨੋਜ਼ ਪੀਜ਼ਾ ਲੈ ਦੇ। ਇਹ ਕਹਿੰਦੇ ਅਸੀਂ ਪੀਜ਼ਾ ਖਾਣਾ ਹੈ।
ਤੇ ਹੁਣ ਪੀਜ਼ੇ ਖਾਂਦਿਆਂ ਨੂੰ ਵੀ ਦੇਖੀਏ।
ਤੇ ਪੀਜ਼ੇ ਖਾਂਦਿਆਂ ਨੂੰ ਵੀ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਵੇਂ ਫਟਾਫਟ ਚੱਕਦੇ ਆ ਰੇਸ। ਠੀਕ ਹੈ, ਹੁਣ ਖੁਸ਼ ਵੀ ਹੋ ਰਹੀ ਹੈ ਇਹ। ਦੇਖੋ ਨਵਿਆ ਪੀਜ਼ੇ ਦੇ ਨਾਂ ਨੂੰ ਰੋਟੀ ਇਹਦੇ ਲੰਘਦੀ ਨਹੀਂ ਗੀ।
ਰੋਟੀ।
ਤੇ ਇਹ ਲੱਡੂ ਰਾਮ ਜੀ ਦੇ, ਇਹ ਵੀ ਸਾਡੇ ਤੁਹਾਨੂੰ ਦਿਖਾਉਂਦੇ ਆ ਇਹ ਕਿਵੇਂ ਚੱਕਦੇ ਆ ਰੇਸ ਇਹ ਪੀਜ਼ੇ ਦੀ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਆ ਫਿਰ ਸਿੱਧੀਆਂ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਸਿੱਧਾ ਡੋਮੀਨੋਜ਼ ਪੀਜ਼ਾ ਤੇ ਦੁਕਾਨ ਤੋਂ, ਹੱਟ ਤੋਂ। ਪੀਜ਼ਾ ਖਾ ਚੁੱਕੇ ਆ ਇਹ। ਖਾ ਕੇ ਹੁਣ ਸਾਡੀ ਮੋਟੋ ਰੱਜ ਗਈ। ਠੀਕ ਹੈ, ਰੱਜ ਗਈ ਹੁਣ ਤੂੰ ਕਿ ਨਹੀਂ? ਓਏ ਮੋਟੋ, ਰੱਜ ਗਈ ਜਾਂ ਨਹੀਂ? ਕਿਵੇਂ ਲੱਗਿਆ ਪੀਜ਼ਾ? ਹੈਂ, ਦੱਸ ਦੇ, ਦੱਸ ਦੇ ਹੁਣ ਕਿਵੇਂ ਲੱਗਿਆ ਪੀਜ਼ਾ? ਬੋਲ ਕੇ ਦੱਸੋ ਤੇ ਉੱਚੀ ਬੋਲ ਕੇ ਦੱਸਣਾ, ਕਿੰਨਾ ਕੁ ਟੇਸਟੀ ਸੀ? ਹਾਂਜੀ, ਤੁਸੀਂ ਦੱਸੋ ਜੀ ਲੱਡੂ ਰਾਮ ਜੀ, ਟੇਸਟੀ ਸੀ ਜਾਂ ਨਹੀਂ? ਹੈਂ, ਦੱਸੋ। ਲੋ ਜੀ, ਅਸੀਂ ਮੋਟੋ ਨਾਲ ਆ ਗਏ ਉੱਪਰ ਅੱਡੇ ਦੇ ਵਿੱਚ ਹੁਣ, ਤੇ ਇੱਧਰ ਸਾਡੇ ਲੱਡੂ ਬਾਦਸ਼ਾਹ ਜੀ ਵੀ ਨਾਲ ਆ ਸਾਡੇ। ਹਾਂ, ਐਂਬੀਐਂਸ ਦੇਖਣ ਆਏ ਆ ਅੱਡੇ ਦਾ।
ਦੇਖੋ ਜੀ, ਸਾਡੀ ਨਵਿਆ ਰਾਣੀ ਨਾਈਟ ਸੂਟ 'ਚ ਅੱਜ ਘੁੰਮ ਰਹੀ ਹੈ। ਇਹ ਸਾਡੇ ਲਈ ਟੈਸਟਰ। ਹੁਣ ਬਾਊ ਜੀ ਸਾਡੇ ਦੱਸਣਗੇ ਚੈੱਕ ਕਰਕੇ ਵੀ ਕਿਵੇਂ ਆ। ਦੇਖੋ ਜੀ, ਟੇਸਟ ਆ ਰਿਹਾ ਮੈਂਗੋ ਦਾ ਜਾਂ ਨਹੀਂ? ਇਸ ਨੂੰ ਇਹ ਮੈਂਗੋ ਬੀਅਰ ਕਹਿ ਕੇ ਜਿਹੜੇ ਸਰਵ ਕਰਦੇ ਆ। ਇਹ ਛੋਟੇ ਛੋਟੇ ਟੈਸਟਰ ਦੇ ਕੇ ਜਾਂਦੇ ਆ ਇਹ, ਐਦਾਂ ਜਿਹੜੀ ਸ਼ੇਪ ਦੇ ਵਿੱਚ ਹੁੰਦੇ ਆ ਇਹ।